Sangrur ਦਾ ਮਾਹੌਲ ਤਾਂ ਐਤਕੀ ਕਾਂਗਰਸ ਤੇ ਅਕਾਲੀ ਦਲ 'ਚ ਹੀ ਟੱਕਰ ਹੋਊਗੀ, ਅਦਰਵਾਈਜ਼ ਆਮ ਪਾਰਟੀ ਨਹੀਂ ਆ ਸਕਦੀ। ਪਹਿਲਾਂ ਸਰਕਾਰਾਂ ਵੇਲੇ ਕਈ ਕੰਮ ਹੋਏ ਨੇ, ਗਲੀਆਂ ਨਾਲੀਆਂ ਉੱਚੀਆਂ ਹੋਈਆਂ ਨੇ, ਸਾਰਾ ਕੁਝ ਹੁੰਦਾ ਰਿਹਾ। ਐਤਕੀ ਤਾਂ ਉਹ ਵੀ ਨਹੀਂ ਹੋਇਆ। ਤੇ ਅਮਨ ਅਰੋੜਾ ਜੀ ਵੀ ਸਾਡੇ ਇੱਥੇ ਲੋਕਲ ਹੀ ਆ, ਉਹਨਾਂ ਨੇ ਵੀ ਕਦੇ ਆ ਕੇ ਪਿੰਡ 'ਚ ਹਾਲ ਨਹੀਂ ਪੁੱਛਿਆ, ਨਾ ਕੋਈ ਗ੍ਰਾਂਟ ਦਿੱਤੀ ਹੈ, ਨਾ ਕੁਛ ਵੀ।
ਸਰਕਾਰ ਤਾਂ ਕਹਿੰਦੀ ਸੀ ਬਹੁਤ ਕੰਮ ਕਰ ਰਹੇ ਹਾਂ, ਜਿਹੜਾ ਕੰਮ 70 ਸਾਲਾਂ 'ਚ ਨਹੀਂ ਹੋਇਆ ਅਸੀਂ 2 ਸਾਲਾਂ 'ਚ ਕਰਤਾ।
ਇਹ ਤਾਂ ਕਹਿੰਦੇ ਪੈਨਸ਼ਨ ਵਧਾ ਦਾਂਗੇ ਅਸੀਂ, ਆਹ ਕਰ ਦਾਂਗੇ, ਉਹ ਕਰ ਦਾਂਗੇ, ਕੱਖ ਨਹੀਂ ਹੋਇਆ। ਜਿਹੜੇ ਪੈਨਸ਼ਨਾਂ ਲੱਗੀਆਂ ਸੀ ਉਹ ਵੀ ਉਹ ਕਰਾਤੀਆਂ। ਸਤੌਜ ਦਾ ਹੀ ਆ ਉਹ ਭਗਵੰਤ ਮਾਨ, ਹਾਂ ਜਿਹੜਾ ਮੁੱਖ ਮੰਤਰੀ ਉਹ ਤਾਂ ਮੰਨਦੇ ਹਾਂ ਅਸੀਂ। ਕਿਹੜੇ ਕੰਮ ਕਰਤੇ ਆ ਕੇ ਹੁਣ ਤਾਂ ਆ ਕੇ ਬੜੇ ਇੱਥੇ।
ਬਾਈ ਕੀ ਹਾਲ ਆ, ਕੀ ਆ ਮਾਹੌਲ, ਕੀ ਆ ਪਿੰਡ ਦਾ?
ਵਧੀਆ ਜੀ ਵਧੀਆ। ਪਿੰਡ ਦਾ ਮਾਹੌਲ ਤਾਂ ਮਾੜਾ ਜੀ।
ਠੀਕ ਠਾਕ ਹੋ? ਅੱਛਾ,
ਜਦੋਂ ਸਰਕਾਰ ਬਣੀ ਹੈ ਕੋਈ ਵੀ ਕੰਮ ਨਹੀਂ ਹੋਇਆ ਹਾਲੇ ਤੱਕ, ਇੱਕ ਵੀ ਕੰਮ ਨਹੀਂ ਹੋਇਆ।
ਸਰਕਾਰ ਤਾਂ ਕਹਿੰਦੀ ਬਹੁਤ ਕੰਮ ਕਰ ਰਹੇ ਅਸੀਂ।
ਸਰਕਾਰ ਜਿੱਥੇ ਕਰ ਰਹੀ ਹੈ ਜੀ ਉੱਥੇ ਕਰ ਰਹੀ ਹੋਊਗੀ, ਬਟ ਸਾਡੇ ਪਿੰਡ 'ਚ ਨਹੀਂ ਹੋਇਆ, ਨਾ ਆਪਾਂ ਨੂੰ ਪਤਾ ਕੋਈ ਹੋਇਆ।
ਅੱਛਾ, ਹਾਂ
ਪਹਿਲਾਂ ਸਰਕਾਰਾਂ ਵੇਲੇ ਕਈ ਕੰਮ ਹੋਏ ਨੇ, ਗਲੀਆਂ ਨਾਲੀਆਂ ਉੱਚੀਆਂ ਹੋਈਆਂ ਨੇ, ਸਾਰਾ ਕੁਝ ਹੁੰਦਾ ਰਿਹਾ।
ਹਾਂ ਹੂੰ
ਐਤਕੀ ਤਾਂ ਉਹ ਵੀ ਨਹੀਂ ਹੋਇਆ।
ਹੂੰ।
ਸਰਪੰਚ ਸਾਹਿਬ ਵੱਲੋਂ ਕੁਛ ਵੀ ਨਹੀਂ ਹੋਇਆ, ਨਾ ਕੋਈ ਗ੍ਰਾਂਟ ਆਈ ਹੈ।
ਅੱਛਾ, ਮੀਤ ਹੇਰ ਆ ਗਏ ਤੁਹਾਡੇ ਇਲਾਕੇ 'ਚ?
ਨਹੀਂ, ਹਜੇ ਤੱਕ ਨਹੀਂ ਆਏ।
ਅੱਛਾ, ਕੀ?
ਹੁਣ ਤਾਂ ਵੋਟਾਂ ਲੈਣੀਆਂ ਨੇ, ਹੁਣ ਤਾਂ ਆਉਣਗੇ ਕੇਰਾਂ ਤਾਂ।
ਅੱਛਾ
ਜਦੋਂ ਵੋਟਾਂ ਪੈ ਜਾਂਦੀਆਂ ਨੇ ਫਿਰ ਨਹੀਂ ਆਉਂਦਾ ਕੋਈ ਵੀ। ਨਾ ਪਤਾ ਲੈਣ ਵੀ ਨਹੀਂ ਆਏ ਮੁੜ ਕੇ, ਧੰਨਵਾਦ ਵੀ ਨਹੀਂ ਕਰਨਾ ਜਿੱਤਣ ਤੋਂ ਬਾਅਦ।
ਅੱਛਾ,
ਇੱਕ ਵਾਰੀ ਆਏ ਸੀ ਬਸ, ਉਸ ਤੋਂ ਬਾਅਦ ਕੋਈ ਨਹੀਂ ਪਹੁੰਚਿਆ।
ਐਤਕੀ ਕੀ ਲੱਗਦਾ ਮਾਹੌਲ ਕੀ ਹੈ ਸੰਗਰੂਰ ਦਾ?
ਸੰਗਰੂਰ ਦਾ ਮਾਹੌਲ ਤਾਂ ਐਤਕੀ ਕਾਂਗਰਸ ਤੇ ਅਕਾਲੀ ਦਲ 'ਚ ਹੀ ਟੱਕਰ ਹੋਊਗੀ, ਅਦਰਵਾਈਜ਼ ਆਮ ਪਾਰਟੀ ਨਹੀਂ ਆ ਸਕਦੀ।
ਅੱਛਾ,
ਨਹੀਂ, ਸਾਡੇ ਏਰੀਏ 'ਚ ਤਾਂ ਨਹੀਂ ਆਉਂਦੀ।
ਉਹ ਤਾਂ ਕਹਿੰਦੇ ਸੀ 13-0 ਆਊਗੀ, 13 ਦੇ ਨਾਲ ਜਿੱਤਾਂਗੇ।
ਇਹ ਤਾਂ ਹੁਣ ਵੋਟਾਂ ਪਈਆਂ ਤਾਂ ਪਤਾ ਲੱਗੂਗਾ ਜੀ, 13-0 ਹੁੰਦੀ ਹੈ ਜਾਂ 0-13 ਹੁੰਦੀਆਂ ਨੇ, ਜਾਂ ਜਮਾਂ ਜ਼ੀਰੋ ਰਹਿ ਜੂਗੀ।
ਹੂੰ।
ਇਹ ਤਾਂ ਵੋਟਾਂ ਦੱਸਣਗੀਆਂ ਜੀ।
ਅੱਛਾ। ਹੂੰ
ਉਹ ਤਾਂ ਜਿੰਨੇ ਕੰਮ ਕੀਤੇ ਨੇ ਪਤਾ ਲੱਗ ਜੂਗਾ ਵੋਟਾਂ 'ਚ ਹੀ। ਹੁਣ ਵੀ ਕਹਿ ਰਹੇ ਆ ਕਿੰਨੇ ਕੰਮ ਕੀਤੇ ਅਸੀਂ, ਉਹ ਵੋਟਾਂ ਪੈਣਗੀਆਂ ਪਤਾ ਲੱਗ ਜੂਗਾ।
ਹੂੰ ਹੂੰ
ਕੰਮ ਕਰਿਆ ਹੋਊਗਾ ਤਾਂ ਜਿੱਤ ਜੂਗਾ, ਨਹੀਂ ਫਿਰ ਨਹੀਂ ਜਿੱਤਦਾ ਜੀ।
ਹੂੰ। ਤੇ ਬੀਜੇਪੀ ਨਹੀਂ ਲੱਗਦੀ ਕਿਸੇ ਦੌੜ 'ਚ?
ਨਹੀਂ, ਬੀਜੇਪੀ ਤਾਂ ਹੈ ਹੀ ਨਹੀਂ ਆਪਣੇ ਇੱਧਰ ਏਰੀਏ 'ਚ, ਇੱਧਰ ਤਾਂ ਵੜਨ ਵੀ ਨਹੀਂ ਦਿੰਦੇ ਅਸੀਂ, ਕਿਉਂਕਿ ਅਕਾਲੀ ਦਲ ਤੇ ਕਾਂਗਰਸ ਵੇਲੇ ਜਿੰਨੇ ਕੰਮ ਹੋਏ ਆ, ਸੜਕਾਂ ਛੁੜਕਾਂ ਸਾਡੀਆਂ ਉਹਨਾਂ ਵੇਲਿਆਂ 'ਚ ਹੀ ਬਣੀਆਂ ਹੋਈਆਂ ਨੇ, ਅਦਰਵਾਈਜ਼ ਉਸ ਤੋਂ ਬਾਅਦ ਕੋਈ ਵੀ ਕੰਮ ਨਹੀਂ ਹੋਇਆ,
ਅੱਛਾ। ਹੂੰ। ਅੱਛਾ, ਆਮ ਆਦਮੀ ਪਾਰਟੀ ਦੀ ਸਰਕਾਰ 'ਚ ਕੋਈ ਕੰਮ ਨਹੀਂ ਹੋਇਆ।
ਕੋਈ ਕੰਮ ਨਹੀਂ ਹੋਇਆ। ਜਦ ਕਿ ਅਮਨ ਅਰੋੜਾ ਜੀ ਵੀ ਸਾਡੇ ਇੱਥੇ ਲੋਕਲ ਹੀ ਆ, ਉਹਨਾਂ ਨੇ ਵੀ ਕਦੇ ਆ ਕੇ ਪਿੰਡ 'ਚ ਹਾਲ ਨਹੀਂ ਪੁੱਛਿਆ, ਨਾ ਕੋਈ ਗ੍ਰਾਂਟ ਦਿੱਤੀ ਹੈ, ਨਾ ਕੁਛ ਵੀ।
ਹੂੰ ਹੂੰ। ਅੱਛਾ।
ਬਸ ਉੱਦਾਂ ਕਿਸੇ ਨੇ ਕਹਿਤਾ ਭੋਗ 'ਤੇ ਆ ਜਾਓ ਤਾਂ ਆ ਜਾਂਦੇ ਆ, ਕੰਮ ਕਰਨ ਕੋਈ ਨਹੀਂ ਆ ਰਿਹਾ।
ਹੂੰ। ਨੌਕਰੀ ਮਿਲੀ ਕੋਈ ਪਿੰਡ 'ਚ ਬਈ?
ਸਾਰੇ ਬੇਰੁਜ਼ਗਾਰ ਫਿਰਦੇ ਆ ਜੀ, ਵਿਹਲੇ ਆ, ਬੀਏ ਬੂਏ ਕਰਕੇ ਆ ਫਿਰਦੇ ਆ ਜੀ, ਤਾਸ਼ ਕੁੱਟਦੇ ਫਿਰੀ ਜਾਂਦੇ ਇੱਥੇ।
ਹੂੰ ਹੂੰ।
ਇੱਕ ਵੀ ਪਿੰਡ 'ਚ ਬੰਦੇ ਨੂੰ ਨੌਕਰੀ ਨਹੀਂ ਮਿਲੀ ਹੋਈ।
ਸਰਕਾਰ ਤਾਂ ਕਹਿੰਦੀ ਬਹੁਤ ਨੌਕਰੀਆਂ ਦੇ ਰਹੇ ਹਾਂ ਅਸੀਂ।
ਜਿਨ੍ਹਾਂ ਨੂੰ ਦਿੱਤੀ ਹੋਊਗੀ ਉਹ ਧੰਨਵਾਦ ਕਰਨਗੇ, ਜਿਹਨਾਂ ਨੂੰ ਨਹੀਂ ਮਿਲੀ ਉਹ ਕੀ ਕਰਨਗੇ?
ਹੂੰ। ਉਹ ਕਰਨਗੇ।
ਜੇ ਹੁਣ 10 ਪਿੰਡਾਂ ਦੇ ਵਿੱਚ ਇੱਕ ਨੂੰ ਨੌਕਰੀ ਮਿਲ ਗਈ, ਉਹ ਕੀ ਕਰੂਗਾ ਦੱਸੋ?
ਹੂੰ
ਹੁਣ 10 ਪਿੰਡਾਂ ਦੇ ਵਿੱਚੋਂ ਘੱਟੋ ਘੱਟ ਨਾ ਨਾ ਕਰਦੇ 50,000 ਮੁੰਡਾ ਬੈਠਾ ਜੀ, ਇੱਕ ਨੂੰ ਨੌਕਰੀ ਦਿੱਤੀ ਤਾਂ ਉਹਦੇ ਵਿੱਚ ਕੀ ਕਰ ਲਾਂਗੇ ਅਸੀਂ?
ਉਹਦਾ ਘਰ ਵੀ ਚੱਲੂਗਾ। ਅਸੀਂ ਹੁਣ ਉਹਦੀਆਂ ਲੱਤਾਂ ਥੋੜ੍ਹੀ ਖਿੱਚ ਦਾਂਗੇ ਵੀ ਇੱਕ ਨੂੰ ਮਿਲ ਗਈ ਤਾਂ ਬਾਕੀਆਂ ਨੂੰ ਵੀ ਦਿਓ। ਇਹ ਤਾਂ ਸਰਕਾਰ ਨੂੰ ਚਾਹੀਦਾ ਨਾ ਕਿ ਸਾਰਿਆਂ ਨੂੰ ਇੱਕੋ ਬਰੋਬਰ ਦੇਣ ਜਾਂ ਮੈਰਿਟ ਚੱਕਣ, ਜੋ ਵੀ ਹੈ ਸਾਰੀ ਇਹਦੇ ਕਰਕੇ ਹੈ ਜੀ।
ਕੁਛ ਨਹੀਂ ਪਤਾ ਇਸ ਕੀ ਸਰਕਾਰ ਨੇ, ਜਿਹੜੀ ਆਹ ਹੁਣ ਸਰਕਾਰ ਹੈ, ਇਹਨਾਂ ਦਾ ਕੁਛ ਨਹੀਂ ਕੀਤਾ ਹੈਗਾ। ਪਿਛਲੀਆਂ ਸਰਕਾਰਾਂ ਨੇ ਗ੍ਰਾਂਟਾਂ ਦੀ ਉਹੀ ਲੱਗੀ ਜਾਂਦੀਆਂ ਨੇ। ਬਾਕੀ ਛੱਡ ਛੁੱਡ ਬਣਾਤਾ। ਸਰਪੰਚ ਸਾਹਿਬ ਪਹਿਲਾਂ ਹੁੰਦੇ ਸੀਗੇ ਵਧੀਆ, ਹੁਣ ਤਾਂ ਪਤਾ ਹੀ ਨਹੀਂ ਲੱਗਦਾ ਕੀ ਹੋ ਰਿਹਾ।
ਅੱਛਾ।
ਹਾਂਜੀ, ਅਕਾਲੀ ਪਾਰਟੀ, ਕਾਂਗਰਸ ਪਾਰਟੀ, ਉਹਨਾਂ ਨੇ ਫੁੱਲ ਕੰਮ ਕੀਤਾ ਜੀ। ਆਹ ਪਾਰਟੀ ਨੇ ਕੋਈ ਕੰਮ ਨਹੀਂ ਕੀਤਾ ਹੈਗਾ।
ਇਹ ਸਰਕਾਰ ਤਾਂ ਕਹਿੰਦੀ ਸੀ ਬਹੁਤ ਕੰਮ ਕਰ ਰਹੇ, ਜਿਹੜਾ ਕੰਮ 70 ਸਾਲਾਂ 'ਚ ਨਹੀਂ ਹੋਇਆ ਸੀ 2 ਸਾਲਾਂ 'ਚ ਕਰਤਾ।
ਇਹ ਤਾਂ ਕਹਿੰਦੇ ਪੈਨਸ਼ਨ ਵਧਾ ਦਾਂਗੇ ਅਸੀਂ, ਆਹ ਕਰ ਦਾਂਗੇ, ਉਹ ਕਰ ਦਾਂਗੇ, ਕੱਖ ਨਹੀਂ ਹੋਇਆ। ਜਿਹੜੇ ਪੈਨਸ਼ਨਾਂ ਲੱਗੀਆਂ ਸੀ ਉਹ ਵੀ ਉਹ ਕਰਾਤੀਆਂ, ਬੰਦ ਕਰਾਤੀਆਂ ਉਹ ਵੀ। ਆਹ ਤੁਹਾਨੂੰ ਦੱਸੇ ਬਜ਼ੁਰਗਾਂ ਨੇ ਪਿੱਛੇ ਬੈਠੇ ਨੇ ਨਾ ਜੇ ਇਹ ਉਹਨਾਂ ਦੇ ਪੈਸੇ ਨਹੀਂ ਮਿਲ ਰਹੇ ਜਿਹੜੇ ਕੰਮ ਕਰ ਰਹੇ ਨੇਗੇ। ਜਿਹੜਾ ਦਿਹਾੜੀਦਾਰ ਬੰਦਾ ਜੀ ਸੁਨਾਮ ਜਾਂਦਾ ਹੈ, 500 ਦਾ ਸ਼ਾਮ ਨੂੰ ਫੜ ਲਿਆਉਂਦਾ ਹੈਗਾ। ਇਹਨਾਂ ਦੇ ਕੰਮ ਕਰ ਕਰ ਵਿਚਾਰੀਆਂ ਬੁੜੀਆਂ ਜਾਂਦੀਆਂ ਨੇ, ਬੰਦੇ ਕਈ ਪੈਸੇ ਨਹੀਂ ਪਾਏ ਇਹਨਾਂ ਨੇ। ਵੀ ਦੱਸੋ ਕੀ ਬੰਦਾ ਕੀ ਕੰਮ ਕਰੂਗਾ?
ਇਹ ਤਾਂ ਕਹਿੰਦੇ ਸੀ ਆਮ ਘਰਾਂ ਤੋਂ ਘਰਾਂ ਦੇ ਅਸੀਂ, ਸਾਨੂੰ ਸਾਰਾ ਪਤਾ ਹੈ।
ਕੌਣ ਕਹਿੰਦੇ ਸੀਗੇ?
ਜਿਹੜੇ ਆਮ ਵਾਲੇ ਆ।
ਉਹ ਹੀ ਮਾਰੀ ਜਾਂਦੇ ਨੇ, ਕੱਖ ਨਹੀਂ ਕਰਿਆ। ਆ ਸਾਰੇ ਬੈਠੇ ਆ ਜੀ ਇੱਥੇ, ਜੇ ਪਏ ਹੋਣਗੇ ਤੁਹਾਨੂੰ ਦੱਸ ਵੀ ਦਿੰਦੇ ਹਾਂ ਵੀ ਪਏ ਹੋਏ ਨੇ। ਪਿਲਸਣਾ ਵੀ ਆਮ ਕਰ ਦੋ, ਬਸ ਬੁੜੀਆਂ ਦੱਸ ਦਿੰਦੀਆਂ ਜਿੱਥੇ ਬੈਠੇ ਹੁੰਦੀਆਂ ਤੁਹਾਨੂੰ, ਕੱਲੀ ਕੱਲੀ ਗੱਲ ਦੱਸ ਦਿੰਦੀਆਂ। ਵਿਚਾਰੀਆਂ ਸਵੇਰੇ ਜਾਂਦੀਆਂ ਨੇ 8 ਵਜੇ, ਪਹਿਲਾਂ ਸਵੇਰੇ ਫੋਟੋ ਖਿੱਚੀ ਜਾਂਦੀਆਂ ਨੇ, ਸ਼ਾਮ ਨੂੰ ਆਉਣ ਵੇਲੇ ਫੇਰ ਫੋਟੋ, ਉਹ ਫਿਰ ਦੁਪਹਿਰੇ ਜਾਂਦੀਆਂ ਨੇ, ਫੇਰ ਹਾਜ਼ਰੀ ਲੱਗਦੀ ਹੈਗੀ, ਪੈਸੇ ਪਏ ਨਹੀਂ ਕਿਸੇ ਦੇ। ਵਿਚਾਰੀਆਂ ਤੁਰੀਆਂ ਫਿਰਦੀਆਂ ਨੇ ਵੀ ਸਾਡੇ ਪੈਸੇ ਪੈ ਜਾਣਗੇ। ਕਿਸੇ ਨੇ ਵਿਚਾਰੇ ਨੇ ਕਿਸ਼ਤਾਂ ਫੜੀਆਂ ਹੋਈਆਂ, ਜਿਵੇਂ ਘਰਾਂ 'ਚ ਹੁੰਦਾ ਕੋਈ ਵੀ ਕਿਸ਼ਤ ਭਰਨੀ ਹੈ, ਜਿਵੇਂ ਆਉਂਦੇ ਆਉਂਦੇ ਨੇ ਉਹ ਲੋਨ ਲੈਤਾ ਹੁੰਦਾ ਜਿਵੇਂ ਕਿਸੇ ਨੇ ਵੀ ਸਾਨੂੰ ਪੈਸੇ ਪੈਣਗੇ, ਅਸੀਂ ਤੁਹਾਡੇ ਪੈਸੇ ਮੋੜ ਦਾਂਗੇ। ਜੋ ਪੈਸੇ ਨਹੀਂ ਮਿਲਦੇ ਵਿਚਾਰਿਆਂ ਨੂੰ, ਦੋ ਦੋ ਤਿੰਨ ਤਿੰਨ ਮਹੀਨੇ ਹੋ ਗਏ, ਚਾਰ ਚਾਰ ਹੋ ਗਏ, ਨਰੇਗਾ ਵਾਲਾ ਪੈਸਾ ਅੜਿਆ ਖੜਾ। ਇਹਦੀ ਘਰ ਵਾਲੀ ਆ ਖੜਾ ਸਾਹਮਣੇ, ਪੈਸੇ ਨਹੀਂ ਪਾ ਰਹੇ। ਘਰੇ ਬੰਦੇ ਨੂੰ ਲੋੜ ਹੁੰਦੀ ਹੈ, ਬੰਦਾ ਕੰਮ ਤੇ ਜਾਂਦਾ ਸਵੇਰੇ, ਜਵਾਕਾਂ ਨੂੰ ਛੱਡ ਕੇ ਫਿਰ ਸਕੂਲੇ ਜਾਣਾ ਹੁੰਦਾ, ਜਵਾਕਾਂ ਨੇ ਤਿਆਰ ਕਰਕੇ ਵਿਚਾਰੀਆਂ ਜਾਂਦੀਆਂ ਨੇ, ਰੋਟੀਆਂ ਰਾਟੀਆਂ ਪਕਾ ਕੇ ਟਾਈਮ ਨਾਲ, ਪੈਸੇ ਫਿਰ ਨਹੀਂ। ਜੇ ਮਾੜਾ ਜਿਹਾ ਲੇਟ ਹੋ ਜਾਂਦੇ ਨੇ ਫਿਰ ਹਾਜ਼ਰੀ ਨਹੀਂ ਲੱਗਦੀ ਹੈਗੀ, ਫਿਰ ਮੁੜ ਕੇ ਆਉਂਦੀਆਂ ਨੇ ਉੱਥੋਂ।
ਤੁਹਾਡੇ ਤਾਂ ਜ਼ਿਲ੍ਹੇ ਦਾ ਮੁੱਖ ਮੰਤਰੀ ਹੈ, ਉਹ ਕਹਿੰਦਾ ਸਭ ਤੋਂ ਜ਼ਿਆਦਾ ਮੈਂ ਕੰਮ ਕਰਤੇ, ਬਹੁਤ ਰੁਜ਼ਗਾਰ ਦਿੱਤਾ, ਘਰ ਘਰ ਨੌਕਰੀਆਂ ਦੇ ਦਿੱਤੀਆਂ।
ਸਤੌਜ ਦਾ ਹੀ ਆ ਉਹ ਭਗਵੰਤ ਮਾਨ। ਹਾਂ, ਜ਼ਿਲ੍ਹੇ ਦਾ ਮੁੱਖ ਮੰਤਰੀ ਉਹ ਤਾਂ ਮੰਨਦੇ ਹਾਂ ਅਸੀਂ। ਕਿਹੜੇ ਕੰਮ ਕਰਤੇ ਆ ਕੇ? ਹੁਣ ਤਾਂ ਆ ਕੇ ਬੜੇ ਇੱਥੇ। ਵੋਟਾਂ ਤਾਂ ਹੀ ਪਾਈਆਂ ਇਹਨਾਂ ਨੂੰ, ਪਰ ਕੰਮ ਨਹੀਂ ਹੁੰਦਾ ਜੀ ਕੋਈ, ਕੰਮ ਨਹੀਂ ਹੋਇਆ ਕੋਈ। ਹਾਂਜੀ, ਪਿਛਲੀਆਂ ਸਰਕਾਰਾਂ ਨੇ ਵੀ ਕੋਈ ਕਾਂਗਰਸ ਨੂੰ ਪਾਉਂਦੇ, ਕੋਈ ਅਕਾਲੀਆਂ ਨੂੰ ਪਾਉਂਦਾ ਸੀਗਾ, ਬੀਜੇਪੀ ਨੂੰ ਵੀ ਪਾਈ, ਉਹਨਾਂ ਨੂੰ ਪਾਈਆਂ ਨੇ, ਮੋਦੀ ਉਹਨਾਂ ਨੂੰ ਵੀ, ਪਰ ਉਹ ਅਕਾਲੀ ਕਾਂਗਰਸ ਠੀਕ ਸੀਗੀ ਜੀ, ਇਹਨਾਂ ਤਾਂ ਜਮਾਂ ਹੀ ਪੱਟੀ ਮੇਸ ਕਰ ਰੱਖੀ ਹੈ।
ਵੋਟਾਂ ਤਾਂ ਬਥੇਰੇ ਪਾਏ ਨੇ।
ਅੱਛਾ।
ਹਾਂਜੀ।
ਮੁਕਾਬਲਾ ਹੈ ਨਹੀਂ ਮੀਤ ਹੇਰ ਦਾ ਕਿਸੇ ਨੇ ਇੱਥੇ?
ਨਾ ਜੀ ਨਾ।
ਇਸ ਵਕਤ ਲੋਕ ਸਭਾ ਸੰਗਰੂਰ ਦੇ ਵਿੱਚ ਮੌਜੂਦ ਆ, ਬਜ਼ੁਰਗ ਬੈਠੇ ਨੇ। ਬਾਪੂ ਜੀ ਸਤਿ ਸ੍ਰੀ ਅਕਾਲ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂ, ਠੀਕ ਠਾਕ ਹੈ ਜੀ ਸਾਰੇ।
ਸਿਹਤ ਠੀਕ ਹੈ?
ਠੀਕ ਹੈ ਜੀ।
ਜਮਾ?
ਜਮਾਂ ਜੀ।
ਕੀ ਚੱਲਦਾ ਬਾਪੂ, ਪਿੰਡਾਂ 'ਚ ਕੰਮ ਕੁਮ ਹੋ ਰਿਹਾ?
ਪਿੰਡਾਂ 'ਚ ਆਹ ਕੰਮ ਦੇਖ ਲਓ ਜਿਹੇ ਜਿਹੇ ਚੱਲਦੇ ਨੇ ਜੀ, ਉਹ ਕੰਮ ਕਿਹੜੇ ਬਸ ਆਹੀ ਕੰਮ ਨੇ।
ਅੱਛਾ।
ਹਾਂ।
ਕੰਮ ਬਸ ਜਾਂ ਬੈਠੇ ਬਸ, ਅਸੀਂ ਤਾਂ ਇਹੋ ਜਿਹੇ ਵੀ ਕੰਮਾਂ 'ਚ ਹੀ ਆ ਵਿਹਲੇ।
ਨਹੀਂ, ਪਤਾ ਹੀ ਹੁੰਦਾ ਵੀ ਪਿੰਡ 'ਚ ਕੰਮ ਕੁਮ ਹੋ ਰਹੇ ਕਿ ਨਹੀਂ ਹੋ ਰਹੇ।
ਹੋਰ ਕੋਈ ਕੰਮ ਨਹੀਂ ਸਾਨੂੰ ਤਾਂ, ਬਸ ਐਸੇ ਨਹੀਂ ਜੀ।
ਅੱਛਾ।
ਹਾਂ ਜੀ।
ਕੋਈ ਸਰਕਾਰ ਦਾ ਬਦਲਾਅ ਬਦਲੂ ਆਇਆ?
ਸਰਕਾਰ ਤਾਂ ਦੇਖੋ ਜੀ, ਸਰਕਾਰ ਤਾਂ ਜਦੋਂ ਆਊ ਉਦੋਂ ਦੇਖੀ ਹੈ, ਜੇ ਤਾਂ ਸਰਕਾਰ ਚੱਲੀ ਹੋਈ ਜਾਂਦੀ ਹੈ ਸਰਕਾਰਾਂ ਦਾ ਤਾਂ।
ਨਹੀਂ, ਹੁਣ ਨਵੀਆਂ ਵੋਟਾਂ ਪਾ ਰਹੀਆਂ ਨਾ lok sabha ਵਾਲੀਆਂ।
ਵੋਟਾਂ ਤਾਂ ਹੁਣ ਜਿਹੜੇ ਵੱਡੇ ਆਉਣਗੇ ਮੂਹਰੇ, ਆਪਾਂ ਨੂੰ ਕੀ ਪਤਾ ਲੱਗਦਾ, ਅਸੀਂ ਤਾਂ ਹੁਣ ਮਗਰ ਆ ਜੀ, ਸਿੱਧੀ ਗੱਲ ਆ, ਵਡੇਰੇ ਆਦਮੀ ਆ, ਸਾਨੂੰ ਕੋਈ ਨਹੀਂ ਪੁੱਛਦਾ ਹੁਣ।
ਅੱਛਾ।
ਹਾਂ।
ਤੁਹਾਨੂੰ ਕੀ ਲੱਗਦਾ ਬਾਪੂ ਜੀ ਕਿ ਪੈਨਸ਼ਨਾਂ ਪੁਨਸ਼ਨਾਂ ਵਧੀਆ ਐਤਕੀ?
ਜਿਹੜੀ ਲੱਗੀ ਸੀ ਉਹ ਬੰਦ ਹੋ ਗਈ ਜੀ।
ਅੱਛਾ।
ਹਾਂ ਜੀ।
ਹੁਣ ਆ ਨਹੀਂ ਰਹੀ?
ਨਾ ਜੀ, ਬਿਲਕੁਲ ਵੀ ਨਹੀਂ ਆਈ। ਅੱਜ 26 ਤਰੀਕ ਹੈ, 25, 24, ਹਾਂ 24।
ਅੱਛਾ।
ਹੁਣ ਦੇਖਦੇ ਹਾਂ ਸਰਕਾਰ ਕੀ ਕਰਦੀ ਕੀ ਨਹੀਂ।
ਅੱਛਾ, ਕੀ ਲੱਗਦਾ ਹੈ, ਮੀਤ ਹੇਰ ਜਿੱਤ ਜੂ ਐਤਕੀ ਇੱਥੋਂ?
ਕੌਣ ਜੀ?
ਮੀਤ ਹੇਰ ਜਿਹੜਾ ਆਮ ਆਦਮੀ ਪਾਰਟੀ ਵਾਲੇ।
ਮੁਸ਼ਕਿਲ ਹੀ ਹੈ।
ਕਿਉਂ?
ਨਾ ਜੀ।
ਪਿਛਲੀ ਵਾਰ ਤਾਂ ਜਿੱਤ ਗਏ ਸੀ ਸੰਗਰੂਰ ਤੋਂ।
ਹਾਂ, ਪਿਛਲੀ ਵਾਰ ਜਿਵੇਂ ਲੈ ਗਏ ਲੈ ਗਏ। ਹਾਂ ਜੀ, ਹੁਣ ਨਹੀਂ ਆਉਂਦੇ।
ਅੱਛਾ।
ਹੂੰ।
ਉਹ ਕੰਮ ਕੁਮ ਹੋਇਆ ਪਿੰਡ 'ਚ?
ਮੈਨੂੰ ਤਾਂ ਲੱਗਦਾ ਨਹੀਂ ਕਿੱਥੇ ਹੋਇਆ ਕਿੱਥੇ ਨਾ ਜੀ।
ਅੱਛਾ।
ਹਾਂਜੀ।
ਕੀ ਲੱਗਦਾ ਜੇ ਅਕਾਲੀ ਕੁਲੀ ਦੀ ਗੱਲ ਕਰੀਏ, ਅਕਾਲੀ ਦਲ ਕਿਵੇਂ ਲੱਗਦਾ?
ਅਕਾਲੀ ਦੇ ਵਕਤ ਹੁੰਦਾ ਰਿਹਾ, ਬਹੁਤ ਕੰਮ ਹੋਇਆ ਅਕਾਲੀਆਂ ਵਾਸਤੇ ਜੀ।
ਅੱਛਾ।
ਹਾਂਜੀ।
ਤੇ ਕਾਂਗਰਸ ਨੇ?
ਨੌਕਰੀ ਵੀ ਰੱਖਦੇ ਤੇ ਭਰਤੀ ਭੁਰਤੀ ਹੋਈ ਜਾਂਦੀ, ਹੁੰਦਾ ਸਤਨਾਮੀ ਹੈ ਸਾਰਿਆਂ ਨਾਲ।
ਅੱਛਾ।
ਹਾਂਜੀ।
ਸਰਕਾਰ ਤਾਂ ਕਹਿੰਦੀ ਬਹੁਤ ਨੌਕਰੀਆਂ ਦੇ ਰਹੇ ਹਾਂ ਅਸੀਂ।
ਆ ਦੇ ਰਹੇ ਹੁਣ ਕੋਈ ਦੇਣਗੇ ਪਤਾ ਹੋਵੇ। 2 ਸਾਲ ਤੋਂ ਉੱਪਰ ਹੋ ਗਈ ਸਰਕਾਰ ਹੋਈ ਨੂੰ। ਮੈਨੂੰ ਤਾਂ ਲੱਗਦਾ ਨਹੀਂ ਕਿਤੇ ਰੱਖਿਆ ਹੋਵੇ।
ਉਹ ਤਾਂ ਕਹਿੰਦੇ ਬਹੁਤ ਘਰ ਘਰ ਨੌਕਰੀਆਂ ਦੇ ਰਹੇ ਹਾਂ ਅਸੀਂ, ਰੁਜ਼ਗਾਰ ਬਹੁਤ ਦੇ ਰਹੇ ਹਾਂ।
ਦੇਖੋ, ਮੈਨੂੰ ਤਾਂ ਲੱਗਦਾ ਨਹੀਂ ਕਿੱਥੇ ਸਾਡੇ ਪਿੰਡ ਦਾ ਭਰਤੀ ਹੋਏ ਨਹੀਂ ਕੋਈ।
ਕੀ ਲੱਗਦਾ ਬਾਈ, ਮਾਹੌਲ ਮੂਲ ਕਿਵੇਂ ਪਿੰਡ 'ਚ, ਕੰਮ ਕੁਮ ਹੋ ਰਹੇ ਨੇ?
ਪਿੰਡਾਂ 'ਚ ਮਾਹੌਲ ਤਾਂ ਵੀਰੇ ਠੀਕ ਆ, ਪਹਿਲੀਆਂ ਸਰਕਾਰਾਂ ਦੀ ਜਿਹੜੀਆਂ ਗਰਾਂਟਾਂ ਹੋਈਆਂ ਨੇ ਉਹੀ ਲੱਗ ਰਹੀਆਂ ਨੇ ਜੀ। ਫਿਲਹਾਲ ਤਾਂ ਸਾਡੇ ਪਿੰਡ 'ਚ ਤਾਂ ਕੋਈ ਨਵੀਂ ਗਰਾਂਟ ਜਾਂ ਕੋਈ ਨਵਾਂ ਤਾਂ ਕੋਈ ਕੰਮ ਸਟਾਰਟ ਹੋਇਆ ਨਹੀਂ ਜੀ, ਸਾਰੇ ਪੈਂਡਿੰਗ ਹੀ ਪਏ ਨੇ ਜੀ। ਹੁਣ ਚੋਣ ਜਾਬਤਾ ਲੱਗ ਗਿਆ ਨਾ ਜੀ, ਪੈਂਡਿੰਗ ਹੀ ਪਏ ਨੇ ਜੀ ਕੰਮ ਜਿਹੜੇ ਮਾਟੇ ਮੋਟੇ ਚੱਲ ਰਹੇ ਸੀ ਗਲੀਆਂ ਨਾਲੀਆਂ ਵਾਲੇ।
ਫਰਕ ਲੱਗਦਾ ਕੋਈ ਆ ਸਰਕਾਰ ਤੇ ਪਿਛਲੀ ਸਰਕਾਰ 'ਚ?
ਨਹੀਂ ਨਹੀਂ ਵੀਰੇ, ਕੋਈ ਫਰਕ ਤਾਂ ਕੁਛ ਨਹੀਂ ਹੈਗਾ ਜੀ।
ਅੱਛਾ।
ਹਾਂਜੀ, ਸਭ ਲੋਟੂ ਟੋਲਾ ਜੀ।
ਬਦਲਾਅ ਬਦਲੂ ਨਹੀਂ ਆਇਆ?
ਕੋਈ ਬਦਲਾਵ ਨਹੀਂ, ਬਦਲਾਵ ਇਹ ਹੈ ਜੀ ਸਾਰਿਆਂ ਨੇ ਵਿਆਹ ਕਰਵਾ ਲਏ।
ਅੱਛਾ।
ਖਾਸ ਕਰਕੇ ਸਾਡੇ ਮਾਨ ਸਾਹਿਬ ਨੇ ਵਿਆਹ ਕਰਵਾ ਲਿਆ, ਸਭ ਤੋਂ ਵੱਡਾ ਬਦਲਾਵ ਤਾਂ ਇਹੀ ਹੈ ਜੀ। ਇਹ ਤਾਂ ਉਹ ਛੜਿਆਂ ਦੀ ਸਰਕਾਰ ਚੁਣਤੀ ਜੀ, ਬਸ ਹੁਣ ਇਹਨਾਂ ਨੂੰ ਆਪਣੇ ਵਿਆਹਾਂ ਦੀ ਪਈ ਆ ਵੀ ਸਾਡਾ ਹੋ ਜੇ, ਉਹਦਾ ਹੋ ਜੇ।
ਤੇ ਇਹ ਸਰਕਾਰ ਤਾਂ ਕਹਿੰਦੀ ਬਹੁਤ ਵੱਡੇ ਕੰਮ ਕਰਤੇ, ਬਦਲਾਅ ਬਹੁਤ ਵੱਡੇ ਪੱਧਰ ਤੇ ਲੈ ਕੇ ਆਂਦਾ ਸੀ।
ਬਦਲਾਅ ਤਾਂ ਵੱਡੇ ਪੱਧਰ ਤੇ ਇਹੀ ਲੈ ਕੇ ਆਇਆ ਜੀ, ਵਿਆਹ ਕਰਵਾ ਲਏ ਸਭ ਨੇ, ਸਭ ਤੋਂ ਵੱਡੇ ਬਦਲਾਅ ਤਾਂ ਇਹੀ ਹੈ ਜੀ।
ਨੌਕਰੀਆਂ ਨਾਕਰੀਆਂ ਕਹਿੰਦੇ ਪਿੰਡਾਂ 'ਚ ਬਹੁਤ ਦੇਤੀਆਂ ਸੀ।
ਵੀਰੇ ਆਹ ਦੇਖ ਲਓ, ਸਾਰੇ ਬਜ਼ੁਰਗ ਤੇ ਨੌਜਵਾਨ, ਇੱਕ ਵੀ ਸਾਡੇ ਪਿੰਡ ਚੋਂ ਕਹਿ ਦੇਣ ਵੀ ਨੌਕਰੀ ਮਿਲੀ ਹੈ ਜੀ, ਆਹ ਸਾਰੇ ਬੈਠੇ ਬੇਰੁਜ਼ਗਾਰ ਬੈਠੇ ਹੁੰਦੇ। ਹਾਂਜੀ।
ਕੀ ਲੱਗਦਾ ਬਾਈ, ਐਤਕੀ lok sabha ਚੋਣਾਂ ਵੀ ਸਿਰ ਤੇ ਆ ਗਈਆਂ, ਕੌਣ ਜਿੱਤੂਗਾ, ਆਮ ਆਦਮੀ ਪਾਰਟੀ ਕਿ ਅਕਾਲੀ ਦਲ ਕਿ ਕਾਂਗਰਸ?
ਵੀਰੇ ਦੇਖੋ, ਆਮ ਆਦਮੀ ਪਾਰਟੀ ਦਾ ਤਾਂ ਹੈ ਨਹੀਂ ਉਮੀਦ ਹੈ ਦੇ ਚਾਂਸ ਤਾਂ ਸਾਡੇ ਇਲਾਕੇ 'ਚ।
ਅੱਛਾ।
ਹਾਂਜੀ, ਬਹੁਤ ਘੱਟ ਚਾਂਸ ਨੇ ਜੀ।
ਉਹ ਤਾਂ ਕਹਿੰਦੇ 13-0 ਨਾਲ ਜਿੱਤਾਂਗੇ।
ਉਸ ਨੂੰ ਰਿਜ਼ਲਟ ਦੱਸਣਗੇ ਜੀ।
ਅੱਛਾ।
ਹਾਂਜੀ, ਮੀਤ ਹੇਅਰ ਮੁਸ਼ਕਲ ਆ ਜੀ, ਉਹ ਤਾਂ ਜਿੱਦਾਂ ਨਹੀਂ ਹੈਗਾ ਜੀ।
ਹੋਰ ਕੌਣ
ਸਾਡੇ ਪਿੰਡ 'ਚੋਂ ਵੋਟ ਨਹੀਂ ਪੈਣੀ, 1000 ਵੋਟ ਆ ਸਾਡੇ ਪਿੰਡ ਦੇ ਵਿੱਚ ਜੀ। ਇਹ ਤਾਂ ਮੈਨੂੰ ਮੰਨ ਕੇ ਚੱਲੋ 200 250 ਵੋਟ ਮਸਾਂ ਪਊਗੀ ਮੀਤ ਹੇਅਰ ਨੂੰ ਸਾਡੇ ਪਿੰਡ ਦੇ ਵਿੱਚ।
ਆਮ ਆਦਮੀ ਪਾਰਟੀ ਤੇ ਕਹਿੰਦੀ ਸਾਡੀ ਰਾਜਧਾਨੀ ਹੈ।
ਰਾਜਧਾਨੀ ਪਹਿਲਾਂ ਹੈਗੀ ਸੀ, ਭਗਵੰਤ ਮਾਨ ਦੀ ਹਵਾ ਸੀ ਉਸ ਸਮੇਂ ਜੀ। ਦੋ ਵਾਰੀ ਜਿੱਤ ਗਏ ਜੀ, ਮੁਸ਼ਕਲ ਆ, ਪਰ ਐਤਕੀ ਨਹੀਂ ਇੱਥੋਂ ਜਿੱਤਦੇ ਜੀ।
ਕੋਈ ਕੀਤੇ ਨਹੀਂ ਭਗਵੰਤ ਮਾਨ?
ਨਵਾਂ ਕੁਝ ਵੀ ਨਹੀਂ ਕੀਤਾ ਵੀਰ ਜੀ।
ਉਹ ਤਾਂ ਕਹਿੰਦਾ ਮੈਂ ਐਸੇ ਇੱਥੋਂ ਦੇ ਪਿੰਡਾਂ ਦੇ, ਮੈਂ ਕਿਸੇ ਦਾ ਚਾਚੇ ਤਾਇਆ ਮੇਰੇ ਲੱਗਦੇ ਨੇ।
ਵੀਰੇ ਆਹ ਦੇਖ ਲਓ ਜੀ, ਸਾਡੇ ਪਿੰਡ ਦਾ ਵਿਕਾਸ ਹੋਇਆ ਕਿਸੇ ਵੀ ਪਿੰਡ 'ਚ ਦੇਖ ਲਓ ਜੀ, ਕੋਈ ਕੰਮ ਨਹੀਂ ਕੀਤਾ ਜੀ ਜਦੋਂ ਦਾ ਐਮਪੀ ਬਣੇ ਹੈਗੇ। ਬਸ ਉਹ ਬੈਠਣ ਵਾਸਤੇ ਸੀਟਾਂ ਹੀ ਆ, ਜ਼ਰੂਰ ਪਹੁੰਚੇ ਨੇ ਪੰਜ ਚਾਰ ਸਾਡੇ ਪਿੰਡ ਦੇ ਵਿੱਚ।
ਅੱਛਾ।
ਹਾਂਜੀ ਸਰ।
ਅਤੇ ਅਕਾਲੀ ਦਲ ਦਾ ਕਿਵੇਂ ਲੱਗਦਾ?
ਅਕਾਲੀ ਦਲ ਵੇਲੇ ਵਧੀਆ ਵਧੀਆ ਸੀ, ਕੰਮ ਹੋ ਰਹੇ ਸੀਗੇ। ਹਾਂਜੀ, ਹੁਣ ਤਾਂ ਅਕਾਲੀ ਦਲ ਉਸ ਤੋਂ ਬਾਅਦ ਤਾਂ ਕੁਝ ਨਹੀਂ ਆਇਆ ਜੀ। ਬਾਦਲ ਸਾਹਿਬ ਤਾਂ ਗੱਫੇ ਦਿੰਦੇ ਦੀ ਗਰਾਂਟਾਂ ਦੇ, ਸੜਕਾਂ ਬਣੀਆਂ ਸਾਡੇ ਪਿੰਡ ਦੇ ਵਿੱਚ, ਜਿੰਨੀਆਂ ਸੜਕਾਂ ਬਣੀਆਂ ਨੇ ਸਾਰੀ ਅਕਾਲੀ ਦਲ ਦੀ ਦੇਣ ਆ ਜੀ।
ਅੱਛਾ।
ਹਾਂਜੀ ਸਰ।
ਤੇ ਕਾਂਗਰਸ ਵੀ ਰਹੀ ਹੈ?
ਹਾਂਜੀ ਸਰ, ਕਾਂਗਰਸ ਨੇ ਵੀ ਕੰਮ ਕੀਤੇ ਆ, ਸਾਡੇ ਪੰਚਾਇਤ ਘਰ ਬਣਿਆ, ਹੋਰ ਕੰਮ ਕੀਤੇ ਆ, ਵਾਟਰ ਬਕਸਾ ਜੀ ਆ, ਜਦੋਂ ਕੈਪਟਨ ਦੀ ਸਰਕਾਰ ਸੀਗੀ ਉਦੋਂ ਹੋਇਆ ਜੀ ਸਾਰਾ ਕੰਮ।
ਅੱਛਾ ਬਾਈ, ਕੀ ਲੱਗਦਾ ਉਹ ਫਸਵਾਂ ਮੁਕਾਬਲਾ ਕਿਹਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ ਸੰਗਰੂਰ 'ਚ?
ਮੁਕਾਬਲਾ ਤਾਂ ਜੀ ਇਸ ਟਾਈਮ ਜੇ ਤਾਂ ਜੀ ਆਪਣੇ ਵਿਜੇਂਦਰ ਸਿੰਗਲਾ ਜੀ ਖੜਦੇ ਨੇ ਕਾਂਗਰਸ ਵੱਲੋਂ ਤੇ ਮੀਤ ਹੇਅਰ ਹੋ ਗਏ ਜੀ, ਤੇ ਅਕਾਲੀ ਦਲ ਦੇ ਪ੍ਰਵਿੰਦਰ ਸਿੰਘ ਢੀਂਡਸਾ ਹੋ ਗਏ, ਇਹਨਾਂ ਦੇ ਵਿਚਾਲੇ ਫਸਵਾਂ ਮੁਕਾਬਲਾ ਹੋਊਗਾ ਜੀ। ਮੀਤ ਹੇਅਰ ਤਾਂ ਵੈਸੇ ਰੇਸ ਦੇ ਵਿੱਚ ਹੈ ਨਹੀਂਗਾ, ਪ੍ਰਵਿੰਦਰ ਸਿੰਘ ਢੀਂਡਸਾ ਤੇ ਆਪਣੇ ਵਿਜੇਂਦਰ ਸਿੰਘ ਸਿੰਗਲਾ ਦਾ ਫਸਵਾਂ ਮੁਕਾਬਲਾ ਹੋਊਗਾ ਜੀ।